ਸੋਰਠ ਮਹੱਲਾ ਪੰਜਵਾ। ਸਗਲ ਸਮਗਰੀ ਮੋਹਿ ਵਿਆਪੀ ਕਬ ਊਚੇ ਕਬ ਨੀਚੇ। ਸੁਧ ਨ ਹੋਈਆ ਕਾਹੂ ਜਤਨਾ ਓੜਕ ਕੋ ਨ ਪਹੂਚੇ। ਸਗਲ ਸਮਗਰੀ ਮੋਹਿ ਵਿਆਪੀ ਕਬ ਊਚੇ ਕਬ ਨੀਚੇ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ ਛੇ ਸੌ ਦਸ ਛੇ ਸੌ ਗਿਆਰਾਂ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਗਲ ਸਮਗਰੀ ਮੋਹਿ ਵਿਆਪੀ ਕਬ ਊਚੇ ਕਬ ਨੀਚੇ। ਸਗਲ ਸਮਗਰੀ ਮੋਹਿ ਵਿਆਪੀ ਅਰਥਾਤ ਕਿ ਸਾਰੀ ਸਮਗਰੀ ਅਥਵਾ ਸਾਰੀ ਸ੍ਰਿਸ਼ਟੀ ਭਾਈ ਮਾਇਆ ਦੇ ਮੋਹ ਦੇ ਵਿੱਚ ਗਲਤਾਨ ਹੈ, ਔਰ ਮਾਇਆ ਦੇ ਮੋਹ 'ਚ ਗ੍ਰਸਤ ਜੀਵ ਕਬ ਉੱਚੇ ਕਬ ਨੀਚੇ, ਅਰਥਾਤ ਕਿ ਕਦੇ ਤੇ ਉੱਚੇ ਅੰਬਰਾਂ 'ਚ ਉੱਡਣ ਲੱਗ ਪੈਂਦੇ ਨੇ, ਭਾਵ ਕਿ ਅਹੰਕਾਰ ਦੇ ਵਿੱਚ ਗਲਤਾਨ ਹੋ ਕੇ ਖੁਸ਼ੀਆਂ ਨੂੰ ਭੋਗਣਾ ਕਰਦੇ ਹਨ, ਅਤੇ ਕਦੀ ਨੀਵੇਂ ਡਿੱਗ ਪੈਂਦੇ ਹਨ, ਭਾਵ ਕਿ ਦੁੱਖਾਂ ਜਾਂ ਘਬਰਾਹਟ ਦੇ ਵਿੱਚ ਆ ਜਾਂਦੇ ਹਨ। ਕਹਿੰਦੇ ਸੁਧ ਨ ਹੋਈਆ ਕਾਹੂ ਜਤਨਾ ਓੜਕ ਕੋ ਨਾ ਪਹੁੰਚੇ। ਸੁਧ ਨਾ ਹੋਈਆ ਕਾਹੂ ਜਤਨਾ, ਕਿਸੇ ਵੀ ਯਤਨ ਦੇ ਨਾਲ ਮਹਾਰਾਜ ਕਹਿੰਦੇ ਸੁੱਧ ਨਹੀਂ ਹੋਵੀਦਾ, ਕਰਮਾਂ ਕਾਂਡਾਂ ਦੇ ਸਦਕਾ ਪਵਿੱਤਰ ਨਹੀਂ ਹੋਵੀਦਾ। ਔਰ ਮਹਾਰਾਜ ਕਹਿੰਦੇ ਓੜਕ ਕੋ ਨਾ ਪਹੁੰਚੇ, ਅਰਥਾਤ ਕਿ ਮਾਇਆ ਦੇ ਮੋਹ 'ਚ ਗਲਤਾਨ ਹੋ ਕੇ ਓੜਕ ਅਰਥਾਤ ਕਿ ਅਖੀਰ ਤਾਈਂ ਭਾਵ ਕਿ ਮੋਕਸ਼ ਪਦਵੀ ਤਾਈਂ ਕੋਈ ਪਹੁੰਚਦਾ ਨਹੀਂ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਮੇਰੇ ਮਨ ਸਾਧ ਸਰਣ ਛੁਟਕਾਰਾ, ਬਿਨ ਗੁਰ ਪੂਰੇ ਜਨਮ ਮਰਨ ਨਾ ਰਹਈ, ਫਿਰ ਆਵਤ ਬਾਰੋ ਬਾਰਾ। ਰਹਾਉ। ਮੇਰੇ ਮਨ ਸਾਧ ਸਰਣ ਛੁਟਕਾਰਾ, ਅਰਥਾਤ ਕਿ ਮੇਰੇ ਮਨ ਸਾਧ ਸਤਿਗੁਰੂ ਦੀ ਸ਼ਰਨ ਦੇ ਵਿੱਚ ਪੈਣ ਦੇ ਸਦਕਾ ਹੀ ਭਾਈ ਛੁਟਕਾਰਾ ਹੁੰਦਾ ਹੈ, ਪਾਰ ਉਤਾਰਾ ਹੁੰਦਾ ਹੈ। ਕਹਿੰਦਾ ਬਿਨ ਗੁਰ ਪੂਰੇ ਜਨਮ ਮਰਨ ਨਾ ਰਹਈ, ਅਰਥਾਤ ਕਿ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਬਗੈਰ ਭਾਈ ਜੰਮਣਾ ਮਰਨਾ ਰਹਿੰਦਾ ਨਹੀਂ, ਜੰਮਣਾ ਮਰਨਾ ਮੁੱਕਦਾ ਨਹੀਂ, ਚੁਰਾਸੀ ਕੱਟੀ ਨਹੀਂ ਜਾਂਦੇ। ਔਰ ਮਹਾਰਾਜ ਕਹਿੰਦੇ ਫਿਰ ਆਵਤ ਬਾਰੋ ਬਾਰਾ, ਤੇ ਫਿਰ ਫਿਰ ਦੁਬਾਰਾ ਦੁਬਾਰਾ ਆਉਣਾ ਜਾਣਾ ਪੈਂਦਾ ਹੈ, ਜੰਮਣਾ ਮਰਨਾ ਪੈਂਦਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਉਹ ਜੋ ਭਰਮ ਭੁਲਾਵਾ ਕਹੀਅਤ ਤਿਨ ਮਹਿ ਉਰਝਿਓ ਸਗਲ ਸੰਸਾਰਾ।
ਪੂਰਨ ਭਗਤ ਪੁਰਖ ਸੁਆਮੀ ਕਾ ਸਰਬ ਥੋਕ ਤੇ ਨਿਆਰਾ। ਓਹ ਜੋ ਭਰਮ ਭੁਲਾਵਾ ਕਹੀਅਤ, ਉਹ ਜਿਹੜਾ ਭਰਮ ਭੁਲਾਵਾ ਆਖਿਆ ਜਾਂਦਾ ਨਾ, ਮਹਾਰਾਜ ਕਹਿੰਦੇ ਤਿਨ ਮਹਿ ਉਰਝਿਓ ਸਗਲ ਸੰਸਾਰਾ, ਸਾਰਾ ਸੰਸਾਰ ਉਸੇ ਭਰਮ ਭੁਲੇਖੇ ਦੇ ਵਿੱਚ ਹੀ ਉਲਝਿਆ ਹੋਇਆ, ਫਸਿਆ ਹੋਇਆ ਹੈ। ਕਹਿੰਦੇ ਪੂਰਨ ਭਗਤ ਪੁਰਖ ਸੁਆਮੀ ਕਾ ਸਰਬ ਥੋਕ ਤੇ ਨਿਆਰਾ। ਤੇ ਜਿਹੜਾ ਗੁਰਮੁਖ ਗੁਰੂ ਪਿਆਰਾ ਉਸ ਅਕਾਲ ਪੁਰਖ ਵਾਹਿਗੁਰੂ ਦਾ, ਸੁਆਮੀ ਦਾ, ਮਾਲਕ ਜੀ ਦਾ ਪੂਰਨ ਭਗਤ ਹੈ ਨਾ, ਮਹਾਰਾਜ ਕਹਿੰਦੇ ਸਰਬ ਥੋਕ ਤੇ ਨਿਆਰਾ, ਉਹ ਸਾਰੇ ਪਦਾਰਥਾਂ ਤੋਂ ਨਿਆਰਾ ਹੈ, ਭਾਵ ਕਿ ਪਦਾਰਥਾਂ ਦੇ ਮੋਹ ਤੋਂ ਨਿਰਲੇਪ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਨਿੰਦਾ ਨਾਹੀ ਕਾਹੂ ਬਾਤੈ ਇਹੋ ਖਸਮ ਕਾ ਕੀਆ। ਜਾ ਕਉ ਕਿਰਪਾ ਕਰੀ ਪ੍ਰਭ ਮੇਰਾ ਮਿਲ ਸਾਧ ਸੰਗਤ ਨਾਉ ਲੀਆ। ਨਿੰਦਾ ਨਾਹੀ ਕਾਹੂ ਬਾਤੈ, ਮਹਾਰਾਜ ਕਹਿੰਦੇ ਕਿਸੇ ਗੱਲੋਂ ਵੀ ਇਸ ਸੰਸਾਰ ਦੀ ਨਿੰਦਿਆ ਨਾ ਕਰਨੀ ਕਰੋ, ਕਿਉਂਕਿ ਇਹੋ ਖਸਮ ਕਾ ਕੀਆ, ਸਾਰਾ ਕੁਝ ਭਾਈ ਉਸ ਖਸਮ ਦਾ ਮਾਲਕ ਦਾ ਹੀ ਕੀਤਾ ਹੋਇਆ ਹੈ, ਉਸ ਦਾ ਹੀ ਰਚਿਆ ਬਣਾਇਆ ਹੋਇਆ ਹੈ। ਕਹਿੰਦੇ ਜਾ ਕਉ ਕਿਰਪਾ ਕਰੀ ਪ੍ਰਭ ਮੇਰਾ ਮਿਲ ਸਾਧ ਸੰਗਤ ਨਾਉ ਲੀਆ। ਜਾ ਕਉ ਕਿਰਪਾ ਕਰੀ ਪ੍ਰਭ ਮੇਰਾ, ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ, ਸਾਡੇ ਪ੍ਰਭੂ ਪਰਮੇਸ਼ਰ ਜੀ ਨੇ ਕਿਰਪਾ ਕੀਤੀ, ਰਹਿਮਤ ਕੀਤੀ ਹੈ, ਉਸ ਨੇ ਮਹਾਰਾਜ ਕਹਿੰਦੇ ਮਿਲ ਸਾਧ ਸੰਗਤ ਨਾਉ ਲੀਆ, ਸਾਧ ਸੰਗਤ ਦੇ ਨਾਲ ਮਿਲ ਕੇ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਲੈਣਾ ਕੀਤਾ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪਾਰ ਹਮ ਪਰਮੇਸ਼ਰ ਸਤਿਗੁਰ ਸਭਨਾ ਕਰਤ ਉਧਾਰਾ। ਕਹੋ ਨਾਨਕ ਗੁਰ ਬਿਨ ਨਹੀਂ ਤਰੀਐ ਇਹੋ ਪੂਰਨ ਤਤ ਵਿਚਾਰਾ। ਪਾਰ ਹਮ ਪਰਮੇਸ਼ਰ ਸਤਿਗੁਰ, ਪਾਰ ਬ੍ਰਹਮ ਪਰਮੇਸ਼ਰ ਜੀ ਦੇ ਸਰੂਪ ਸਤਿਗੁਰੂ ਪਾਤਸ਼ਾਹ ਸਭਨਾ ਕਰਤ ਉਧਾਰਾ, ਸਾਰੇ ਜੀਵਾਂ ਦਾ ਉਧਾਰ ਕਰਦੇ ਨੇ ਭਾਈ, ਪਾਰ ਉਤਾਰਾ ਕਰਦੇ ਹਨ। ਕਹਿੰਦੇ ਕਹੋ ਨਾਨਕ ਗੁਰ ਬਿਨ ਨਹੀਂ ਤਰੀਐ। ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਭਾਈ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਬਗੈਰ ਤਰੀਦਾ ਨਹੀਂ ਸੰਸਾਰ ਰੂਪੀ ਸਮੁੰਦਰ ਨੂੰ। ਔਰ ਕਹਿੰਦੇ ਇਹੋ ਪੂਰਨ ਤਤ ਵਿਚਾਰਾ, ਅਸੀਂ ਇਸ ਪੂਰਨ ਤਤ ਦੀ ਵਿਚਾਰ ਕੀਤੀ ਹੈ, ਅਸੀਂ ਇਸ ਅਕਲਾਂ ਦੇ ਨਿਚੋੜ ਦੀ ਵਿਚਾਰ ਕੀਤੀ ਹੈ ਕਿ ਭਾਈ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਬਗੈਰ ਸੰਸਾਰ ਰੂਪੀ ਸਮੁੰਦਰ ਨੂੰ ਕਦੇ ਵੀ ਤਰੀਦਾ ਨਹੀਂ। ਸੋ ਅੱਗੋਂ ਆਪਣੇ ਦਸਵੇਂ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ।
ਸੋਰਠ ਮਹੱਲਾ ਪੰਜਵਾਂ। ਖੋਜਤ ਖੋਜਤ ਖੋਜ ਵਿਚਾਰਿਓ ਰਾਮ ਨਾਮ ਤਤ ਸਾਰਾ। ਕਿਲਬਿਖ ਕਾਟੇ ਨਿਮਖ ਅਰਾਧਿਆ ਗੁਰਮੁਖੇ ਪਾਰ ਉਤਾਰਾ। ਖੋਜਤ ਖੋਜਤ ਖੋਜ ਵਿਚਾਰਿਓ, ਅਰਥਾਤ ਕਿ ਖੋਜਦਿਆਂ ਖੋਜਦਿਆਂ ਖੋਜ ਕੇ ਵਿਚਾਰ ਕਰਨੀ ਕੀਤੀ ਹੈ। ਢੂੰਡਦਿਆਂ ਢੂੰਡਦਿਆਂ ਲੱਭਦਿਆਂ ਲੱਭਦਿਆਂ ਸਾਨੂੰ ਇਹ ਵਿਚਾਰ ਲੱਭੀ ਹੈ ਕਿ ਕਿਹੜੀ, ਕਹਿੰਦੇ ਰਾਮ ਨਾਮ ਤਤ ਸਾਰੋ, ਰਾਮ ਜੀ ਦਾ ਨਾਮ ਜਿਹੜਾ ਨਾ, ਹਰੀ ਪਰਮੇਸ਼ਰ ਜੀ ਦਾ ਨਾਮ, ਇਹੀ ਭਾਈ ਸਾਰ ਤੱਤ ਹੈ, ਸ੍ਰੇਸ਼ਟ ਤੱਤ ਹੈ। ਕਹਿੰਦੇ ਕਿਲਬਿਖ ਕਾਟੇ ਨਿਮਖ ਅਰਾਧਿਆ ਗੁਰਮੁਖ ਪਾਰ ਉਤਾਰਾ। ਕਿਲਬਿਖ ਕਾਟੇ ਨਿਮਖ ਆਰਾਧਿਆ, ਇੱਕ ਨਿਮਖ ਮਾਤਰ ਭਾਵ ਕਿ ਅੱਖ ਪਲਕਾਰੇ ਜਿੰਨਾ ਸਮਾਂ ਹੀ ਹਰੀ ਪਰਮੇਸ਼ਰ ਦੀ ਆਰਾਧਨਾ ਕਰਨੇ ਦੇ ਸਦਕਾ ਸਾਡੇ ਸਾਰੇ ਕਿਲਬਿਖ ਕੱਟੇ ਗਏ, ਸਾਡੇ ਸਾਰੇ ਪਾਪ ਨਸ਼ਟ ਹੋ ਗਏ। ਕਹਿੰਦਾ ਗੁਰਮੁਖੇ ਪਾਰ ਉਤਾਰਾ, ਤੇ ਗੁਰਮੁਖਾਂ ਗੁਰੂ ਪਿਆਰਿਆਂ ਦਾ, ਗੁਰੂ ਮਹਾਰਾਜ ਜੀਆਂ ਦੇ ਸਦਕਾ ਪਾਰ ਉਤਾਰਾ ਹੋਇਆ ਸੰਸਾਰ ਰੂਪੀ ਸਾਗਰ ਤੋਂ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਰ ਰਸ ਪੀਵਹੁ ਪੁਰਖ ਗਿਆਨੀ, ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਸਾਧੂ ਅੰਮ੍ਰਿਤ ਬਾਣੀ। ਰਹਾਉ। ਹਰ ਰਸ ਪੀਵਹੁ ਪੁਰਖ ਗਿਆਨੀ, ਅਰਥਾਤ ਕਿ ਗਿਆਨਵਾਨ ਪੁਰਸ਼ੋ, ਗੁਰਮੁਖੋ ਗੁਰੂ ਪਿਆਰਿਓ, ਤੁਸੀਂ ਹਰੀ ਰਸ ਨੂੰ, ਨਾਮ ਰਸ ਨੂੰ ਪੀਣਾ ਕਰੋ। ਕਹਿੰਦੇ ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਸੁਣ ਸੁਣ ਕੇ, ਗੁਰਬਾਣੀ ਨੂੰ ਸੁਣ ਸੁਣ ਕੇ ਸਾਡਾ ਮਨ ਮਹਾ ਤ੍ਰਿਪਤੀ ਨੂੰ ਪਾਉਣਾ ਕਰਦਾ ਹੈ, ਵੱਡੇ ਸੰਤੋਖ ਨੂੰ ਪ੍ਰਾਪਤ ਕਰਦਾ ਹੈ। ਕਹਿੰਦੇ ਸਾਧੂ ਅੰਮ੍ਰਿਤ ਬਾਣੀ, ਅਰਥਾਤ ਕਿ ਸਾਧ ਸਤਿਗੁਰੂ ਪਾਤਸ਼ਾਹ ਜੀਆਂ ਦੀ ਅੰਮ੍ਰਿਤ ਸਰੂਪ ਬਾਣੀ ਨੂੰ ਸੁਣ ਸੁਣ ਕੇ ਸਾਡਾ ਮਨ ਮਹਾ ਤ੍ਰਿਪਤੀ ਨੂੰ ਪਾਉਂਦਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦਾ ਮੁਕਤ ਭੁਗਤ ਜੁਗਤ ਸੱਚ ਪਾਈਆ, ਸਰਬ ਸੁਖਾ ਕਾ ਦਾਤਾ। ਆਪਣੇ ਦਾਸ ਕੋ ਭਗਤ ਦਾਨ ਦੇਵੈ, ਪੂਰਨ ਪੁਰਖ ਵਿਧਾਤਾ। ਮੁਕਤ ਭੁਗਤ ਜੁਗਤ ਸੱਚ ਪਾਈਆ, ਉਹ ਹਰੀ ਪਰਮੇਸ਼ਰ ਜੀ ਦੇ ਦਰ ਤੋਂ ਮੁਕਤੀ ਦੀ ਦਾਤ ਪਾਵੀਦੀ ਹੈ। ਭੁਗਤ ਅਰਥਾਤ ਭੋਗ ਪਦਾਰਥ ਪਾਵੀਦੇ ਹਨ, ਜੁਗਤ ਅਰਥਾਤ ਜੀਵਨ ਦੀ ਜੁਗਤੀ ਪਾਵੀਦੀ ਹੈ। ਸੱਚ ਪਾਈਆ, ਸਤ ਸਰੂਪ ਪਰਮੇਸ਼ਰ ਨੂੰ ਪਾਵੀਦਾ। ਕਿਹਦੇ ਦਰ ਤੋਂ? ਕਹਿੰਦੇ ਸਰਬ ਸੁਖਾ ਕਾ ਦਾਤਾ, ਜਿਹੜਾ ਅਕਾਲ ਪੁਰਖ ਵਾਹਿਗੁਰੂ ਸਾਰੇ ਸੁੱਖਾਂ ਦਾ ਦਾਤਾ ਹੈ, ਉਹਦੇ ਦਰ ਤੋਂ ਹੀ ਮੁਕਤੀ ਭੁਗਤੀ ਤੇ ਜੁਗਤੀ ਦੀ ਦਾਤ ਪਾਵੀਦੀ, ਸੱਚ ਦੀ ਦਾਤ ਪਾਵੀਦੀ ਹੈ। ਕਹਿੰਦੇ ਆਪਣੇ ਦਾਸ ਕੋ ਭਗਤ ਦਾਨ ਦੇਵੈ, ਪੂਰਨ ਪੁਰਖ ਵਿਧਾਤਾ।
ਤੇ ਉਹ ਜਿਹੜਾ ਵਿਧਾਨ ਰਚਣੇ ਵਾਲਾ ਵਿਧਾਤਾ ਪੁਰਖ ਹੈ, ਪੂਰਨ ਪੁਰਖ ਹੈ, ਅਕਾਲ ਪੁਰਖ ਵਾਹਿਗੁਰੂ। ਮਹਾਰਾਜ ਕਹਿੰਦੇ ਉਹ ਆਪਣੇ ਦਾਸਾਂ ਨੂੰ, ਆਪਣੇ ਸੇਵਕਾਂ ਨੂੰ, ਆਪਣੇ ਚਾਕਰਾਂ ਨੂੰ ਆਪਣੀ ਭਗਤੀ ਦਾ ਦਾਨ ਦਿੰਦੇ ਹਨ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸ਼ਰਵਣੀ ਸੁਣੀਐ ਰਸਨਾ ਗਾਈਐ ਹਿਰਦੈ ਧਿਆਈਐ ਸੋਈ। ਕਰਣ ਕਾਰਣ ਸਮਰੱਥ ਸੁਆਮੀ ਜਾ ਤੇ ਬ੍ਰਿਥਾ ਨਾ ਕੋਈ। ਸ਼ਰਵਣੀ ਸੁਣੀਐ ਰਸਨਾ ਗਾਈਐ, ਕੰਨਾਂ ਦੇ ਨਾਲ ਹਰੀ ਪਰਮੇਸ਼ਰ ਜੀ ਦੇ ਜਸ ਨੂੰ ਸੁਣਨਾ ਕਰੀਏ, ਰਸਨਾ ਦੇ ਨਾਲ ਉਸ ਹਰੀ ਪਰਮੇਸ਼ਰ ਜੀ ਦੇ ਜਸ ਨੂੰ ਗਾਉਣਾ ਕਰੀਏ। ਔਰ ਮਹਾਰਾਜ ਕਹਿੰਦੇ ਹਿਰਦਾ ਧਿਆਈਐ ਸੋਈ, ਤੇ ਹਿਰਦੇ ਦੇ ਵਿੱਚ ਵੀ ਮਹਾਰਾਜ ਕਹਿੰਦੇ ਉਹ ਹਰੀ ਪਰਮੇਸ਼ਰ ਜੀ ਨੂੰ ਧਿਆਉਣਾ ਕਰੀਏ। ਕਹਿੰਦੇ ਕਰਨ ਕਾਰਨ ਸਮਰੱਥ ਸੁਆਮੀ ਜਾ ਤੇ ਬ੍ਰਿਥਾ ਨਾ ਕੋਈ। ਕਰਨ ਕਾਰਨ ਸਮਰੱਥ ਸੁਆਮੀ, ਤੇ ਉਹ ਸੁਆਮੀ ਜੀ ਮਾਲਕ ਜੀ ਮਹਾਰਾਜ ਕਹਿੰਦੇ ਕਾਰਨ ਨੂੰ ਕਰਨ ਦੇ ਸਮਰੱਥ ਨੇ, ਜਗਤ ਨੂੰ ਬਣਾਉਣੇ ਦੇ ਸਮਰੱਥ, ਜਾਂ ਫਿਰ ਕਰਨੇ ਦੇ ਸਮਰੱਥ ਵੀ ਨੇ, ਕਾਰਨ ਬਣਾਉਣ ਦੇ, ਬਿਧ ਬਣਾਉਣ ਦੇ ਸਮਰੱਥ ਵੀ ਨੇ ਉਹ ਮਾਲਕ ਜੀ। ਕਿਹੜੇ ਮਾਲਕ? ਜਾ ਤੇ ਬ੍ਰਿਥਾ ਨਾ ਕੋਈ, ਜਿਹਦੇ ਦਰ ਤੋਂ ਕੋਈ ਵੀ ਖਾਲੀ ਨਹੀਂ ਮੁੜਦਾ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਵੱਡਾ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਵੱਡਾ ਭਾਗ ਰਤਨ ਜਨਮ ਪਾਇਆ, ਬਹੁਤ ਵੱਡਿਆਂ ਭਾਗਾਂ ਦੇ ਸਦਕਾ ਰਤਨਾਂ ਵਰਗੇ ਅਮੋਲਕ ਮਨੁੱਖਾ ਜਨਮ ਨੂੰ ਪਾਉਣਾ ਕੀਤਾ ਹੈ। ਕਰੋ ਕਿਰਪਾ ਕਿਰਪਾਲਾ, ਹੈ ਕਿਰਪਾ ਦੇ ਘਰ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਤੇ ਕਿਰਪਾ ਕਰਨੀ ਕਰੋ, ਰਹਿਮ ਕਰਨਾ ਕਰੋ। ਕਹਿੰਦੇ ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਸਾਧ ਸੰਗ ਨਾਨਕ ਗੁਣ ਗਾਵੈ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਪਾਤਸ਼ਾਹ ਜੀ ਅਸੀਂ ਸਾਧੂਆਂ ਦਾ ਸੰਗ ਕਰਕੇ ਤੁਹਾਡੇ ਗੁਣਾਂ ਨੂੰ ਗਾਉਣਾ ਕਰਦੇ ਹਾਂ। ਔਰ ਸਿਮਰੈ ਸਦਾ ਗੋਪਾਲਾ, ਹੈ ਗੋਪਾਲ ਜੀ ਸਦਾ ਹੀ ਤੁਹਾਡੇ ਨਾਮ ਦਾ ਸਿਮਰਨ ਕਰਦੇ ਹਾਂ। ਜਾਂ ਫਿਰ ਇਹ ਪਾਤਸ਼ਾਹ ਜੀ ਸਾਡੇ ਤੇ ਐਸੀ ਕਿਰਪਾ ਕਰੋ ਕਿਰਪਾਲੂ ਪਰਮੇਸ਼ਰ ਜੀ ਕਿ ਸਾਧ ਸੰਗ ਕਰਕੇ ਤੁਹਾਡੇ ਗੁਣਾਂ ਨੂੰ ਗਾਉਂਦੇ ਰਹੀਏ ਔਰ ਗੋਪਾਲ ਜੀ ਤੁਹਾਡੇ ਨਾਮ ਨੂੰ ਸਿਮਰਦੇ ਰਹੀਏ ਜੀ। ਸੋ ਅੱਗੋਂ ਆਪਣੇ ਗਿਆਰ੍ਹਵੇਂ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ।
ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਅਰਥਾਤ ਕਿ ਜਲ ਦੇ ਨਾਲ ਤਨ ਦਾ ਇਸ਼ਨਾਨ ਕਰਕੇ ਆਪਣੇ ਪ੍ਰਭੂ ਅਥਵਾ ਮਾਲਕ ਸੁਆਮੀ ਨੂੰ ਸਿਮਰਨਾ ਕਰ, ਚੇਤੇ ਕਰਨਾ ਕਰ। ਜਾਂ ਫਿਰ ਕਰ ਇਸਨਾਨ ਸਿਮਰ ਪ੍ਰਭ ਆਪਣਾ, ਅਰਥਾਤ ਕਿ ਆਪਣੇ ਪ੍ਰਭੂ ਪਰਮੇਸ਼ਰ ਦਾ ਸਿਮਰਨ ਕਰਕੇ ਅੰਦਰ ਮਹਾਰਾਜ ਕਹਿੰਦੇ ਮਨ ਦਾ ਇਸ਼ਨਾਨ ਕਰਨਾ ਕਰ, ਤਾਂ ਜੋ ਪਾਤਸ਼ਾਹ ਕਹਿੰਦੇ ਮਨ ਤਨ ਭਏ ਅਰੋਗਾ, ਤੇਰਾ ਮਨ ਅਤੇ ਤਨ ਅਰੋਗ ਹੋਣ, ਰੋਗਾਂ ਤੋਂ ਰਹਿਤ ਹੋਣ। ਕਹਿੰਦੇ ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਭੂ ਪਰਮੇਸ਼ਰ ਜੀ ਦੀ ਸ਼ਰਨ ਦੇ ਵਿੱਚ ਪੈਣ ਦੇ ਨਾਲ, ਚਰਨਾਂ ਦੇ ਵਿੱਚ ਡਿੱਗਣ ਦੇ ਸਦਕਾ ਕਰੋੜਾਂ ਹੀ ਵਿਘਨ ਲੱਥ ਜਾਂਦੇ ਨੇ, ਕਰੋੜਾਂ ਹੀ ਰੁਕਾਵਟਾਂ ਖਤਮ ਹੋ ਜਾਂਦੀਆਂ ਹਨ ਰਸਤੇ ਦੀਆਂ। ਔਰ ਮਹਾਰਾਜ ਕਹਿੰਦੇ ਪ੍ਰਗਟੇ ਭਲੇ ਸੰਜੋਗਾ, ਤੇ ਭਲੇ ਸੰਜੋਗ ਪ੍ਰਗਟ ਹੁੰਦੇ ਨੇ, ਚੰਗਾ ਢੋ ਢੁੱਕਦਾ ਹੈ, ਚੰਗਾ ਮੌਕਾ ਮੇਲ ਬਣਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵਹੁ ਸੁਣੋ ਪੜੋ ਨਿਤ ਭਾਈ, ਗੁਰ ਪੂਰਾ ਤੂੰ ਰਾਖਿਆ। ਰਹਾਉ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਉਹ ਹਰੀ ਪਰਮੇਸ਼ਰ ਜੀ ਦੀ, ਪ੍ਰਭੂ ਜੀ ਦੀ ਜਿਹੜੀ ਬਾਣੀ ਹੈ ਨਾ, ਗੁਰੂ ਮਹਾਰਾਜ ਜੀਆਂ ਦਾ ਜਿਹੜਾ ਸ਼ਬਦ ਹੈ ਸੁਭਾਖਿਆ, ਸ੍ਰੇਸ਼ਟ ਭਾਖਿਆ ਹੈ। ਮਹਾਰਾਜ ਕਹਿੰਦੇ ਸ੍ਰੇਸ਼ਟ ਕਥਨ ਹੈ ਸਤਿਗੁਰੂ ਪਾਤਸ਼ਾਹ ਜੀਆਂ ਦਾ। ਕਹਿੰਦਾ ਗਾਵਹੁ ਸੁਣੋ ਪੜੋ ਨਿਤ ਭਾਈ, ਗੁਰ ਪੂਰਾ ਤੂੰ ਰਾਖਿਆ। ਰਹਾਉ। ਅਰਥਾਤ ਕਹੇ ਭਾਈ ਜਨੋ ਗੁਰਮੁਖੋ ਗੁਰੂ ਪਿਆਰਿਓ, ਇਸ ਇਲਾਹੀ ਬਾਣੀ ਨੂੰ ਗਾਉਣਾ ਕਰੋ, ਸੁਣਨਾ ਕਰੋ ਤੇ ਪੜ੍ਹਨਾ ਕਰੋ ਨਿਤ ਹੀ। ਗੁਰ ਪੂਰਾ ਤੂੰ ਰਾਖਿਆ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਮਹਾਰਾਜ ਕਹਿੰਦੇ ਤੈਨੂੰ ਵਿਪਤਾ ਦੀ ਘੜੀ ਚੋਂ ਰੱਖਣਾ ਕੀਤਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਇਆਲਾ। ਸੰਤਾਂ ਕੀ ਪੈਜ ਰਖਦਾ ਆਇਆ, ਆਦਿ ਬਿਰਦ ਪ੍ਰਤਿਪਾਲਾ। ਸਾਚਾ ਸਾਹਿਬ ਅਮਿਤ ਵਡਾਈ, ਉਹ ਮਾਲਕ ਸੱਚਾ ਹੈ, ਉਸ ਦੀ ਵਡਿਆਈ ਵੀ ਅਮਿਤ ਅਰਥਾਤ ਮਿਣਤੀ ਤੋਂ ਬਾਹਰੀ ਹੈ। ਮਹਾਰਾਜ ਕਹਿੰਦੇ ਬੇਸ਼ੁਮਾਰ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੀ ਵਡਿਆਈ। ਭਗਤ ਵਛਲ ਦਇਆਲਾ, ਉਹ ਭਗਤਾਂ ਅਥਵਾ ਭਗਤੀ ਨੂੰ ਪ੍ਰੇਮ ਕਰਨੇ ਵਾਲਾ ਹੈ, ਦਇਆਲਾ ਦਇਆ ਦਾ ਘਰ ਹੈ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਸੰਤਾਂ ਕੀ ਪੈਜ ਰਖਦਾ ਆਇਆ, ਆਦਿ ਬਿਰਦ ਪ੍ਰਤਿਪਾਲਾ।
ਤੇ ਮੁੱਢ ਕਦੀਮ ਤੋਂ ਹੀ ਉਹ ਸੰਤਾਂ ਦੀ ਲਾਜ ਪਤ ਰੱਖਦਾ ਆਇਆ ਹੈ। ਆਦਿ ਬਿਰਦ ਪ੍ਰਤਿਪਾਲਾ, ਤੇ ਆਦਿ ਤੋਂ ਹੀ, ਮੁੱਢ ਕਦੀਮ ਤੋਂ ਹੀ ਉਸ ਦਾ ਬਿਰਦ ਅਰਥਾਤ ਬਖਸ਼ਿੰਦ ਸੁਭਾਅ ਹੈ, ਉਸ ਦੀ ਉਹ ਪ੍ਰਤਪਾਲਣਾ ਕਰਦਾ ਹੈ, ਆਪਣੇ ਬਖਸ਼ਿੰਦ ਸੁਭਾਅ ਨੂੰ ਪਾਲਣਾ ਕਰਦਾ ਹੈ, ਭਗਤਾਂ ਦੀ ਰਾਖੀ ਵਾਲੇ ਸੁਭਾਅ ਨੂੰ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਅਰਥਾਤ ਕਿ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਰੂਪੀ ਅੰਮ੍ਰਿਤ ਰੂਪੀ ਭੋਜਨ ਨਿਤ ਹੀ ਭੋਗਣਾ ਕਰੋ, ਨਿਤ ਹੀ ਛਕਣਾ ਕਰੋ, ਭਾਵ ਕਿ ਨਿਤ ਹੀ ਉਸ ਦੇ ਨਾਮ ਨੂੰ ਜਪ ਕੇ ਆਨੰਦ ਲੈਣਾ ਕਰੋ, ਰਸ ਲੈਣਾ ਕਰੋ। ਔਰ ਕਹਿੰਦਾ, ਸਰਬ ਵੇਲਾ ਮੁਖ ਪਾਵੋ, ਹਰ ਵੇਲੇ ਹੀ ਉਸ ਦੇ ਨਾਮ ਰੂਪੀ ਭੋਜਨ ਨੂੰ ਆਪਣੇ ਮੁਖ ਦੇ ਵਿੱਚ ਪਾਉਣਾ ਕਰੋ, ਭਾਵ ਕਿ ਹਰ ਵੇਲੇ ਰਸਨਾ ਦੇ ਨਾਲ ਉਸ ਦੇ ਨਾਮ ਨੂੰ ਜਪਣਾ ਕਰੋ, ਕੰਠ ਦੇ ਵਿੱਚ ਉਸ ਦੇ ਨਾਮ ਨੂੰ ਜਪਣਾ ਕਰੋ। ਕਹਿੰਦੇ, ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਜਰਾ ਅਰਥਾਤ ਬੁਢਾਪਾ ਜਾਂ ਬੁਢਾਪੇ ਦੇ ਦੁੱਖ ਖਤਮ ਹੋ ਜਾਣਗੇ, ਮਰਾ ਅਰਥਾਤ ਕਿ ਮੌਤ ਦਾ ਭੈ ਜਾਂਦਾ ਰਹੇਗਾ। ਤਾਪ ਸਭ ਨਾਠਾ, ਤੇ ਸਾਰੇ ਤਾਪ, ਤਿੰਨੇ ਤਰ੍ਹਾਂ ਦੇ ਤਾਪ, ਆਧੀਆਂ, ਵਿਆਧੀਆਂ, ਉਪਾਧੀਆਂ ਨੱਠ ਜਾਣਗੇ। ਗੁਣ ਗੋਬਿੰਦ ਨਿਤ ਗਾਵੋ, ਤੇ ਨਿੱਤ ਹੀ ਮਹਾਰਾਜ ਕਹਿੰਦੇ ਗੋਬਿੰਦ ਜੀ ਦੇ ਗੁਣਾਂ ਨੂੰ ਗਾਉਣਾ ਕਰੋ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਸੁਣੀ ਅਰਦਾਸ ਸੁਆਮੀ ਮੇਰਾ, ਮੇਰੇ ਮਾਲਕ ਜੀ ਨੇ, ਮੇਰੇ ਸੁਆਮੀ ਜੀ ਨੇ ਸਾਡੀ ਅਰਦਾਸ, ਬੇਨਤੀ, ਜੋਦੜੀ, ਫਰਿਆਦ ਸੁਣਨੀ ਕੀਤੀ। ਔਰ ਸਰਬ ਕਲਾ ਬਣ ਆਈ, ਸਾਰੀਆਂ ਕਲਾਵਾਂ, ਸਾਰੀਆਂ ਸ਼ਕਤੀਆਂ ਸਾਡੇ ਅੰਦਰ ਅੰਤਸ਼ਕਰਨ ਦੇ ਵਿੱਚ ਬਣ ਆਈਆਂ। ਕਹਿੰਦਾ, ਪ੍ਰਗਟ ਭਈ ਸਗਲੇ ਜੁਗ ਅੰਤਰ, ਤੇ ਸਾਰੇ ਯੁੱਗਾਂ ਦੇ ਅੰਦਰ ਹੀ ਪ੍ਰਗਟ ਹੋ ਗਈ ਗੁਰੂ ਨਾਨਕ ਕੀ ਵਡਿਆਈ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸਤਿਗੁਰੂ ਪਾਤਸ਼ਾਹ ਜੀਆਂ ਦੀ ਵਡਿਆਈ ਭਾਈ ਹਰੇਕ ਯੁੱਗ ਦੇ ਅੰਦਰ ਹੀ ਪ੍ਰਗਟ ਹੋ ਗਈ। ਕਹਿੰਦਾ, ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।